ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਠੀਕ ਹੈ, ਸ਼ੁਭ ਸਿਤਾਰੇ ਨੇ ਤੇ ਸਿਤਾਰੇ ਸ਼ੁਭ ਹੀ ਨੇ ਕਿਉਂਕਿ ਅਸੀਂ ਸ਼ੁਭ ਹਾਂ ਤੇ ਸਾਡਾ ਦਿਨ ਵੀ ਸ਼ੁਭ ਹੀ ਜਾਏਗਾ। ਚੰਗਾ ਸੋਚਣ ਨਾਲ ਜੇ ਚੰਗਾ ਨਹੀਂ ਹੁੰਦਾ ਤਾਂ ਮਾੜਾ ਸੋਚਣ ਨਾਲ ਮਾੜਾ ਵੀ ਨਹੀਂ ਹੁੰਦਾ। ਜੀ ਹਾਂ, ਤੇ ਫਿਰ ਅਸੀਂ ਚੰਗਾ ਹੀ ਸੋਚਾਂਗੇ ਨਾ, ਕਿਉਂਕਿ ਚੰਗਾ ਤੇ ਸਾਨੂੰ ਚਾਹੀਦਾ ਹੀ ਆ। ਜਿਸ ਤਰ੍ਹਾਂ ਦੇ ਦਿਮਾਗ ਵਿੱਚ ਉਪਜਦੀਆਂ ਚੀਜ਼ਾਂ ਨੂੰ ਅਸੀਂ ਵਾਰ-ਵਾਰ ਚਰਚਾ ਕਰਾਂਗੇ, ਉਸ ਨੂੰ ਪਾਣੀ ਦਵਾਂਗੇ, ਤਾਂ ਉਦਾਂ ਦਾ ਹੀ ਔਰਾ ਸਾਡੇ ਸਾਹਮਣੇ ਆਲੇ ਦੁਆਲੇ ਹੋ ਜਾਏਗਾ। ਜੀ ਹਾਂ, ਪਰ ਕਹਿੰਦੇ ਆ, ਅਬ ਮੈਨੂੰ ਮੈਨੂੰ ਪਤਾ ਹੈ ਕਿ ਮਾੜਾ ਸੋਚਣ ਨਾਲ ਮਾੜਾ ਨਹੀਂ ਹੁੰਦਾ, ਚੰਗਾ ਸੋਚਣ ਨਾਲ ਚੰਗਾ ਹੋ ਜਾਂਦਾ ਹੈ। ਵੈਸੇ ਕਹਿੰਦੇ ਆ ਇਹ ਕਿ ਚੰਗਾ ਸੋਚਣਾ ਤੇ ਚੰਗਾ ਕਹਿਣਾ ਚਾਹੀਦਾ, ਕੀ ਪਤਾ ਕਦੋਂ ਜ਼ੁਬਾਨ ਤੇ ਲਕਸ਼ਮੀ ਬੈਠੀ ਹੋਵੇ ਤੇ ਸਹੀ ਹੋ ਜਾਵੇ, ਹਨਾ? ਤਾਂ ਇਸ ਕਰਕੇ ਹਮੇਸ਼ਾ ਇਹ ਸੋਚੋ ਹੋ ਜਾਣਾ, ਹੋ ਜਾਣਾ। ਜੇ ਨਹੀਂ ਹੋਇਆ ਤਾਂ ਸਮਝੋ ਸਾਡੇ ਕਰਮਾਂ 'ਚ ਹੀ ਨਹੀਂ ਸੀ, ਓਕੇ ਆ, ਇਹਦੇ ਨਾਲੋਂ ਚੰਗਾ ਹੋ ਜਾਏਗਾ, ਹੋਰ ਵੀ ਵਧੀਆ ਹੋ ਜਾਏਗਾ। ਐਨਰਜੀ ਲੈਣੀ ਹੈ, ਦੇਣੀ ਕੱਢਣਾ ਹੈ, ਆਪਣੇ ਆਪ ਨੂੰ ਸਮਝਾਉਣਾ ਹੈ। ਕਹਿੰਦੇ ਆ ਕਿ ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਨੂੰ ਲਾਉਣਾ। ਮਨ ਦੀਆਂ ਤਰੰਗਾਂ, ਮਨ ਦੀਆਂ ਵੇਵਸ ਨੇ ਜਿਹੜੀਆਂ, ਇਹ ਉਦੋਂ ਹੀ ਕੰਟਰੋਲ 'ਚ ਰਹਿੰਦੀਆਂ ਨੇ ਜੇਕਰ ਇਹਨਾਂ ਦੇ ਆਨੰਦ ਲਿਆ ਜਾਵੇ, ਇਹਨਾਂ ਦੇ ਉਤਰਾਅ ਚੜ੍ਹਾਅ ਨੂੰ ਸਮਝ ਕੇ। ਤੇ ਜੇ ਕਦੇ ਉਤਰਾਅ ਤੇ ਖੁਸ਼ ਤੇ ਚੜ੍ਹਾਈ ਦੇ ਵਿੱਚ ਨੀਚੇ ਆਉਣ ਦੇ ਟਾਈਮ ਤੇ ਉਦਾਸ ਹੋ ਕੇ ਬਹਿ ਜਾਓ ਤੇ ਉਹ ਸਰੀਰ ਨੂੰ ਜੋੜ ਦੇਗਾ ਤੇ ਐਨਰਜੀ ਮਨ ਦੀ ਖਤਮ ਕਰ ਦੇਵੇਗਾ, ਹਨਾ? ਐਨਰਜੀ ਜਿਹੜੀ ਆ ਇਹ ਸਾਡੇ ਅੰਦਰੋਂ ਹੀ ਆਉਂਦੀ ਹੈ। ਇਹ ਸਾਡੀ ਸੋਚ ਤੇ ਤੇ ਸਾਡੇ ਦਿਮਾਗ ਤੇ ਸਾਡੇ ਮਨ ਨੂੰ ਬੈਲੈਂਸ ਕਰਕੇ ਚੱਲਦੀ ਹੈ। ਕਈ ਵਾਰੀ ਅਸੀਂ ਕਿਸੇ ਨੂੰ ਲੱਖ ਵਾਰ ਕਹਿੰਦੇ ਆ, ਬਾਈ ਤੂੰ ਹਿੰਮਤ ਕਰ, ਤੂੰ ਠੀਕ ਹੋ ਜਾਣਾ, ਬਾਈ ਤੂੰ ਹਿੰਮਤ ਕਰ, ਤੂੰ ਆਹ ਹੋ ਜਾਣਾ, ਪਰ ਉਹਦੇ ਤਾਂ ਸਾਡੇ ਕਹਿਣ ਨਾਲ ਉਹਨੂੰ ਹਿੰਮਤ ਹੁੰਦੀ ਨਹੀਂ ਹੈ। ਕਿਉਂ ਨਹੀਂ ਹੁੰਦੀ? ਪੁੱਛੋ ਕਿਉਂ ਨਹੀਂ ਹੁੰਦੀ? ਕਿਉਂਕਿ ਚਾਰ ਬੰਦਿਆਂ ਨੂੰ ਤੁਸੀਂ ਇੱਕ ਗੱਲ ਸਮਝਾਈ, ਦੋ ਬੰਦਿਆਂ ਦੇ ਦਿਮਾਗ 'ਚ ਪੈ ਗਈ, ਉਹਨਾਂ ਨੇ ਉਹ ਕੰਮ ਕਰ ਲਿਆ। ਇੱਕ ਬੰਦੇ ਨੇ ਸੁਣ ਕੇ ਇਧਰੋਂ ਕੱਢ ਦਿੱਤੀ ਤੇ ਤੀਜੇ ਬੰਦੇ ਤੇ ਕੋਈ, ਚੌਥੇ ਬੰਦੇ ਤੇ ਕੋਈ ਅਸਰ ਹੀ ਨਹੀਂ ਹੋਇਆ। ਗੱਲ ਤੇ ਇੱਕੋ ਸੀ, ਕਹਿਣ ਦਾ ਤਰੀਕਾ ਵੀ ਸਹੀ ਸੀ ਤੇ ਹਰ ਕਿਸੇ ਨੇ ਉਸ ਨੂੰ ਆਪਣੇ ਤਰੀਕੇ ਨਾਲ ਲਿਆ। ਤਾਂ ਇਸ ਦਾ ਮਤਲਬ ਹੈ ਕਿ ਹਰ ਕਿਸੇ ਦੀ ਆਪਣੀ ਸੋਚ, ਆਪਣਾ ਦਿਮਾਗ ਤੇ ਹਰ ਚੀਜ਼ ਨੂੰ ਆਪਣਾ ਤਰੀਕੇ ਨਾਲ ਲੈਣ ਦਾ ਤਰੀਕਾ ਹੈ। ਤੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਹਰ ਸ਼ਬਦ ਹਰ ਕਿਸੇ ਲਈ ਬਣਿਆ, ਹਰ ਚੀਜ਼ ਹਰ ਕਿਸੇ ਲਈ ਬਣੀ ਆ। ਜਿੱਦਾਂ ਆਪਾਂ ਕਈ ਵਾਰੀ ਐਗਜ਼ਾਮਪਲ ਦਿੰਨੇ ਆ ਕਿ ਮਾਂਹ ਕਿਸੇ ਲਈ ਬਾਦੀ ਤੇ ਕਿਸੇ ਲਈ ਸਵਾਦੀ, ਹੈਨਾ? ਤਾਂ ਇਸ ਦਾ ਮਤਲਬ ਇਹ ਨਹੀਂ ਕਿ ਕੋਈ ਕਈ ਕਹਿ ਦਿੰਦੇ ਆ ਕਿ ਸਾਡੇ ਲਈ ਤਾਂ ਮਾਂਹ ਬਾਦੀ ਵੀ ਆ ਤੇ ਸਵਾਦੀ ਵੀ ਆ ਤੇ ਸਾਡੇ ਲਈ ਸਾਨੂੰ ਤਾਂ ਕੋਈ ਬੈ ਨਹੀਂ ਕਰਦੇ ਤੇ ਵਧੀਆ। ਤੇ ਠੀਕ ਹੈ ਨਾ ਬਈ, ਨਹੀਂ ਕਰਦੇ ਤੁਹਾਨੂੰ ਤਾਂ ਠੀਕ ਆ। ਜਿਨ੍ਹਾਂ ਨੂੰ ਕਰਦੇ ਆ ਹੁਣ ਉਹ ਕੀ ਕਰਨ? ਉਹਨਾਂ ਦਾ ਕੋਈ ਕਸੂਰ ਆ? ਕਸੂਰ ਤਾਂ ਕਿਸੇ ਦਾ ਨਹੀਂ, ਕਿਉਂਕਿ ਜਿਨ੍ਹਾਂ ਲਈ ਸਵਾਦੀ ਆ ਉਹਨਾਂ ਦਾ ਵੀ ਕਸੂਰ ਨਹੀਂ ਤੇ ਜਿਨ੍ਹਾਂ ਲਈ ਬਾਦੀ ਆ ਕਸੂਰ ਉਹਨਾਂ ਦਾ ਵੀ ਨਹੀਂ ਹੈ। ਉਹਨਾਂ ਨੇ ਕਿਹੜਾ ਆਪਣੀ ਬਾਡੀ ਨੂੰ ਕਿਹਾ ਸੀ ਕਿ ਬਾਈ ਤੈਨੂੰ ਤੈਨੂੰ ਅਸੀਂ ਖਾਣਾ ਹੈ ਤੇ ਤੂੰ ਬੈ ਕਰਨੀ ਹੈ, ਤੈਨੂੰ ਅਸੀਂ ਆਰਡਰ ਦਿੱਤਾ ਹੈ। ਵਾਹ, ਜਦ ਚੀਜ਼ਾਂ ਸਾਡੇ ਹੱਥ 'ਚ ਹੈ ਹੀ ਨਹੀਂ, ਜਦ ਸਾਡੇ ਅਨੁਸਾਰ ਚੀਜ਼ਾਂ ਚੱਲਦੀਆਂ ਹੀ ਨਹੀਂ, ਤੇ ਫਿਰ ਮਾਣ ਕਿਸ ਗੱਲ ਦਾ ਹੈ?
ਕਿਸ ਗੱਲ ਦਾ ਮਾਣ ਹੈ? ਸਾਹਾਂ ਤੇ ਸਾਡਾ ਕੰਟਰੋਲ ਨਹੀਂ, ਸੋਚ ਤੇ ਸਾਡਾ ਕੰਟਰੋਲ ਨਹੀਂ, ਸਕਸੈਸ ਤੇ ਕਹਿ ਦਿੰਦੇ ਆ ਕਿ ਸਕਸੈਸ ਜੋ ਹੈ ਤੁਹਾਡੇ ਦਿਮਾਗ ਦੀ ਉਪਜ ਹੈ। ਦਿਮਾਗ ਦੀ ਉਪਜ ਤੇ ਸਾਡੇ ਦਿਮਾਗ ਦੇ ਅਨੁਸਾਰ ਹੀ ਹੋਣੀ ਹੈ, ਜਿੱਦਾਂ ਦੀ ਸਾਡੀ ਸੋਚ ਹੈ। ਇਹ ਵੀ ਤੇ ਕੁਦਰਤ ਹੀ ਦਿੰਦੀ ਹੈ। ਨਹੀਂ, ਸਹੀ ਤਾਂ ਹੈ। ਤਾਂ ਇਸ ਦਾ ਮਤਲਬ ਹੈ ਕਿ ਕਿਸੇ ਚੀਜ਼ ਤੇ ਅਗਰ ਸਾਡਾ ਕੰਟਰੋਲ ਹੈ ਤਾਂ ਉਹ ਸਿਰਫ ਇਸ ਚੀਜ਼ ਤੇ ਆ ਕਿ ਸਾਨੂੰ ਆਪਣੀ ਸੋਚ, ਆਪਣੇ ਦਿਮਾਗ, ਆਪਣੇ ਮਨ ਤੇ ਆਪਣੇ ਇੰਟਰਸਟ ਮੁਤਾਬਕ ਹਰ ਪਲ ਨੂੰ ਖੁਸ਼ੀ ਨਾਲ ਕੱਢਣਾ ਚਾਹੀਦਾ। ਜੋ ਹੋ ਰਿਹਾ, ਜਿੱਦਾਂ ਹੋ ਰਿਹਾ, ਜਿਵੇਂ ਹੋਣਾ ਏ, ਇਹ ਕੁਦਰਤ ਦੀ ਮਰਜ਼ੀ ਏ। ਸਿਰਫ ਕੋਸ਼ਿਸ਼ ਕਰਨਾ, ਹਾਲਾਤਾਂ ਦੇ ਅਨੁਸਾਰ ਚੱਲਣਾ, ਵਕਤ ਅਨੁਸਾਰ ਚੱਲਣਾ, ਆਪਣੇ ਆਪ ਨੂੰ ਹਰ ਸਮੇਂ ਮੋਡੀਫਾਈ ਕਰਦੇ ਰਹਿਣਾ ਹੀ ਜ਼ਿੰਦਗੀ ਦੇ ਪੱਖ ਨੂੰ ਖੂਬਸੂਰਤ ਬਣਾਉਂਦਾ ਹੈ। ਕਰਕੇ ਦੇਖੋ, ਜ਼ਿੰਦਗੀ ਖੂਬਸੂਰਤ ਹੀ ਹੈ। ਖੂਬਸੂਰਤ ਨਹੀਂ ਹੈ, ਬਹੁਤ ਖੂਬਸੂਰਤ ਹੈ। ਚਲੋ, ਤਿੰਨ ਫਰਵਰੀ ਦੋ ਹਜ਼ਾਰ ਚੌਵੀ ਦਿਨ ਹੈ ਜੀ ਸ਼ਨੀਵਾਰ ਦਾ, ਤਿਥੀ ਅੱਜ ਅਸ਼ਟਮੀ ਦੀ ਰਹੂਗੀ। ਵਿਸ਼ਾਖਾ ਨਕਸ਼ਤਰ ਚੱਲੇਗਾ, ਗੰਡ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਸ਼ਨੀਵਾਰ ਵਾਲੇ ਦਿਨ ਅੱਜ ਯਾਨੀ ਕਿ ਵਿਸ਼ਾਖਾ ਨਕਸ਼ਤਰ ਕੱਲ ਸਵੇਰੇ ਤੜਕੇ ਤੱਕ ਤੇ ਚੰਦਰਮਾ ਤੁਲਾ ਰਾਸ਼ੀ ਵਿੱਚ ਹੀ ਬਣੇ ਰਹਿਣਗੇ। ਗੁਰੂ ਅੱਜ ਭਰਨੀ ਨਕਸ਼ਤਰ ਵਿੱਚ ਚਲੇ ਜਾਣਗੇ। ਰਾਹੂ ਕਾਲ ਦਾ ਟਾਈਮ ਨੌਂ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਰਹੇਗਾ। ਭਰਨੀ ਨਕਸ਼ਤਰ 'ਚ ਗੁਰੂ ਜਾਣਗੇ, ਰਾਸ਼ੀ ਮੇਸ਼ 'ਚ ਹੀ ਰਹਿਣਗੇ। ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਤੇ ਇੱਕ ਜਨਮ ਪੱਤਰੀ ਤੇ ਡਿਸਕਸ਼ਨ ਵੀ ਕਰਾਂਗੇ। ਉਹਨਾਂ ਦੀ ਜੋ ਪ੍ਰਸ਼ਨ ਆ ਉਹ ਕਰਜ਼ੇ ਨੂੰ ਲੈ ਕੇ ਹੀ ਆ। ਕਿਹੜੀ ਦਿਸ਼ਾ ਕਰਜ਼ਾ ਦਿੰਦੀ ਹੈ ਤੇ ਕਿਉਂ ਵਾਰ-ਵਾਰ ਕਰਜ਼ਾ ਲੈਣਾ ਪੈਂਦਾ ਹੈ, ਉਸ ਦਿਸ਼ਾ ਨੂੰ ਸਹੀ ਕਰਕੇ ਅਸੀਂ ਕਿਸ ਤਰ੍ਹਾਂ ਪਾਵਰ ਘਰ ਦੀ ਐਨਰਜੀ ਨੂੰ ਸ਼ੁਭ ਕਰ ਸਕਦੇ ਹਾਂ ਤੇ ਕਰਜ਼ੇ ਲਈ ਕਿਹੜਾ ਗ੍ਰਹਿ ਤੇ ਕਿਹੜਾ ਘਰ ਮਾਇਨੇ ਰੱਖਦਾ ਹੈ, ਤੁਹਾਨੂੰ ਅੱਜ ਡੀਪਲੀ ਜਾਣਕਾਰੀ ਦਵਾਂਗੇ। ਠੀਕ ਹੈ, ਚਲੋ, ਮੇਸ਼ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਜੋ ਹੈ, ਗੁਰੂ ਜੋ ਹੈ, ਸ਼ੁੱਕਰ ਦੇ ਨਕਸ਼ਤਰ 'ਚ ਜਾ ਰਿਹਾ ਹੈ। ਗੁਰੂ ਮੇਸ਼ ਅਸ਼ਵਨੀ ਨਕਸ਼ਤਰ 'ਚ ਸੀ, ਗੁਰੂ ਮੇਸ਼ ਰਾਸ਼ੀ 'ਚ ਅਸ਼ਵਨੀ ਨਕਸ਼ਤਰ 'ਚ ਸੀ ਤੇ ਹੁਣ ਭਰਨੀ ਨਕਸ਼ਤਰ ਵਿੱਚ ਜਾਏਗਾ ਸ਼ੁੱਕਰ ਦੇ ਨਕਸ਼ਤਰ ਦੇ ਪਹਿਲੇ ਚਰਨ ਦੁਪਹਿਰ ਨੂੰ ਬਾਰਾਂ ਵਜੇ ਤੋਂ। ਸ਼ੁੱਕਰ ਦੇ ਨਕਸ਼ਤਰ 'ਚ ਜਾ ਕੇ ਮੇਸ਼ ਰਾਸ਼ੀ ਵਾਲਿਆਂ ਨੂੰ ਚੰਗਾ ਪੈਸਾ ਦੇਣਾ ਹੈ ਗੁਰੂ ਨੇ, ਅੱਛਾ ਕਾਰੋਬਾਰ ਦੇਣਾ ਹੈ। ਇਸ ਟਾਈਮ ਤੇ ਤੁਹਾਡੀ ਕੋਈ ਨਵੀਂ ਡੀਲ ਹੋਣੀ ਹੈ, ਤੁਹਾਡਾ ਘਰ ਮਕਾਨ ਬਣਨਾ ਹੈ ਤੇ ਤੁਹਾਡੇ ਲਈ ਗ੍ਰਹਿ ਅੱਛੇ ਆ। ਵੈਸੇ ਵੀ ਚੰਦਰ ਤੁਹਾਡੇ ਸੱਤਵੇਂ ਸਥਾਨ ਵਿੱਚ ਆ, ਬਿਲਕੁਲ ਅੱਛੇ ਟਾਈਮ ਚੱਲ ਰਿਹਾ ਤੁਹਾਡਾ, ਖੁਸ਼ੀ ਨਾਲ ਟਾਈਮ। ਬਸ ਸਿਰਫ ਘਬਰਾਹਟ ਤੋਂ ਬਚੋ। ਡਿਸੀਜਨ ਲੈਣ 'ਚ ਅਗਰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਬਜ਼ੁਰਗਾਂ ਦੀ ਸਲਾਹ ਨਾਲ ਚੱਲੋ, ਦਿਨ ਵੀ ਅੱਛਾ ਰਹੇਗਾ ਤੇ ਬ੍ਰਹਿਸਪਤ ਵੀ ਤੁਹਾਨੂੰ ਸ਼ੁਭ ਫਲ ਦੇਵੇਗਾ। ਵਿਦੇਸ਼ ਜਾਣ ਲਈ ਸਿਤਾਰੇ ਤੇ ਕਿਸਮਤ ਦੇ ਸਿਤਾਰੇ ਚਮਕ ਜਾਣਗੇ। ਟੌਰਸ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਦਾ ਸ਼ੁੱਕਰ ਦੇ ਨਕਸ਼ਤਰ ਵਿੱਚ ਬੈਠਣਾ ਥੋੜਾ ਜਿਹਾ ਸਿਹਤ ਨੂੰ ਖਰਾਬ ਕਰ ਸਕਦਾ ਹੈ ਤੇ ਸਿਹਤ ਸਹੀ ਰਵੇ, ਆਉਣ ਵਾਲੇ ਕੱਲ ਦੀਆਂ ਚਿੰਤਾਵਾਂ ਥੋੜੀਆਂ ਘਟਣ, ਗਾਂ ਨੂੰ ਰੋਟੀ ਪਾਉਂਦੇ ਰਹੋ, ਵੈਲ ਡਰੈਸਡ ਰਹੋ ਤੇ ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖੋ। ਕੋਈ ਸਿਹਤ ਪ੍ਰਤੀ ਪ੍ਰੋਬਲਮ ਜ਼ਿਆਦਾ ਹੋਵੇ ਤਾਂ ਮੈਡੀਟੇਸ਼ਨ ਕਰਨੀ ਸ਼ੁਰੂ ਕਰ ਦਿਓ।
ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਨਾਲ ਅੱਜ ਦਾ ਦਿਨ ਅੱਛਾ ਜਾਏਗਾ। ਜੋ ਨਕਸ਼ਤਰ ਚੱਲ ਰਿਹਾ ਹੈ ਉਹ ਗੁਰੂ ਦਾ ਹੈ ਤੇ ਗੁਰੂ ਜੋ ਹੈ ਬਲੇਸਿੰਗ ਦਾ ਕਾਰਕ ਹੈ ਤੇ ਉਹ ਅੱਜ ਸ਼ੁੱਕਰ ਦੇ ਨਕਸ਼ਤਰ 'ਚ ਜਾਏਗਾ, ਜੋ ਤੁਹਾਡੀ ਸੋਚ ਨੂੰ ਤੇ ਪ੍ਰੇਮ ਸੰਬੰਧਾਂ ਨੂੰ ਦੇ ਲਈ ਅੱਛਾ ਹੈ। ਨਵੇਂ ਦੋਸਤ ਮਿੱਤਰ ਬਣਨਗੇ ਤੇ ਦੋਸਤ ਮਿੱਤਰਾਂ ਨਾਲ ਮਿਲ ਕੇ ਛੋਟੀ ਜਾਂ ਲੰਬੀ ਯਾਤਰਾ ਵੀ ਸਫਲਕਾਰੀ ਰਹਿਣ ਵਾਲੀ ਆ, ਕਿਉਂਕਿ ਪੇਟ ਦੀ ਤੇ ਦੰਦਾਂ ਦੀ ਪ੍ਰੋਬਲਮ ਆ ਸਕਦੀ ਆ, ਇਸ ਕਰਕੇ ਹਰੀ ਮੂੰਗੀ ਪੰਛੀਆਂ ਨੂੰ ਪਾਉਂਦੇ ਰਹਿਣਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਸ਼ੁੱਕਰ ਦੇ ਨਕਸ਼ਤਰ ਵਿੱਚ ਜਾਣਾ ਕੋਈ ਜ਼ਿਆਦਾ ਸ਼ੁਭਕਾਰੀ ਨਹੀਂ ਹੈ। ਕੋਈ ਨਾ ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਤੁਹਾਨੂੰ ਮਿਲ ਸਕਦਾ ਹੈ, ਕਿਸੇ ਪੇਪਰ ਨੂੰ ਲੈ ਕੇ, ਕਿਸੇ ਚੈੱਕ ਨੂੰ ਲੈ ਕੇ, ਕਿਸੇ ਨਾਲ ਕੀਤੀ ਡੀਲ ਨੂੰ ਲੈ ਕੇ ਕੋਈ ਪਰੇਸ਼ਾਨੀ ਖੜੀ ਹੋ ਸਕਦੀ ਆ। ਤਾਂ ਕੀ ਕਰਨਾ ਏ? ਘਰ ਮਕਾਨ ਦੇ ਵਿੱਚ ਕੋਈ ਅਗਰ ਵਾਦ ਵਿਵਾਦ ਹੋਵੇ ਤਾਂ ਉਹਦੇ ਲਈ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਨੇ ਬ੍ਰਹਿਸਪਤ ਦਾ ਉਪਾਅ ਜ਼ਰੂਰ ਕਰਨਾ ਏ। ਚਨੇ ਦੀ ਦਾਲ, ਪੀਲੀ ਦਾਲ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ ਹੈ ਤੇ ਪਤੀ ਪਤਨੀ ਇੱਕ ਦੂਜੇ ਦਾ ਆਦਰ ਸਤਿਕਾਰ ਕਰੋ, ਜ਼ਰੂਰੀ ਹੈ, ਨਹੀਂ ਤਾਂ ਜਰ ਜੁਰੂ ਜ਼ਮੀਨ ਦਾ ਝਗੜਾ ਇਸ ਟਾਈਮ ਤੇ ਚੱਲ ਪਵੇਗਾ। ਲੀਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਪੰਜਵੇਂ ਨੌਵੇਂ ਸਥਾਨ ਵਿੱਚ ਜੋ ਬ੍ਰਹਿਸਪਤ ਹੈ ਉਹ ਬਹੁਤ ਸ਼ੁਭ ਫਲ ਦੇ ਰਿਹਾ ਹੈ ਤੇ ਹੁਣ ਉਹ ਸ਼ੁੱਕਰ ਦੇ ਨਕਸ਼ਤਰ 'ਚ ਜਾਏਗਾ ਤੇ ਸ਼ੁੱਕਰ ਤੁਹਾਡੇ ਦਸਵੇਂ ਖਾਨੇ ਦਾ ਮਾਲਕ ਹੈ, ਜੋ ਕਿ ਨਾਲ ਤੁਹਾਡੇ ਤੀਜੇ ਸਥਾਨ ਦਾ ਮਾਲਕ ਵੀ ਹੈ। ਤੇ ਬ੍ਰਹਿਸਪਤ ਇਸ ਇਸ ਟਾਈਮ ਤੇ ਤਕਰੀਬਨ ਤੁਹਾਡੇ ਪਿਤਾ ਦੀ ਸਿਹਤ ਥੋੜੀ ਖਰਾਬ ਕਰੇਗਾ, ਲਗਨ ਨੂੰ ਦੇਖੇਗਾ, ਨੌਵੇਂ ਖਾਨੇ ਨੂੰ ਦੇਖੇਗਾ, ਤੇ ਇਸ ਦੇ ਲਈ ਕੋਈ ਤੁਸੀਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਤਾਂ ਉਸ ਪ੍ਰਤੀ ਤੁਹਾਡੀ ਡੀਲ ਹੋਣ ਹੋਣ ਦੇ ਪੂਰੇ ਪੂਰੇ ਅਸਾਰ ਬਣਨਗੇ। ਕੋਈ ਨਾ ਕੋਈ ਨਵਾਂ ਰਿਸ਼ਤਾ ਵੀ ਅਗਰ ਰਿਸ਼ਤੇ ਦੀ ਉਮਰ ਹੈ ਤਾਂ ਆ ਸਕਦਾ ਹੈ। ਤਾਂ ਬ੍ਰਹਿਸਪਤ ਜੋ ਸ਼ੁੱਕਰ ਦੇ ਨਕਸ਼ਤਰ ਵਿੱਚ ਜਾ ਰਿਹਾ ਤਾਂ ਉਸ ਦੇ ਲਈ ਤੁਸੀਂ ਲక్ష్ਮੀ ਮਾਤਾ ਦੇ ਕਦੇ-ਕਦੇ ਪਤਾਸੇ ਚੜਾਉਂਦੇ ਰਹਿਣਾ ਹੈ, ਠੀਕ ਹੈ ਜੀ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਅੱਠਵੇਂ ਸਥਾਨ ਵਿੱਚ ਬਿਰਾਜਮਾਨ ਹੈ ਤੇ ਸ਼ੁੱਕਰ ਦੇ ਨਕਸ਼ਤਰ 'ਚ ਜਾ ਕੇ ਪਤਨੀ ਦੀ ਸਿਹਤ ਥੋੜੀ ਖਰਾਬ ਕਰੇਗਾ, ਕਿਉਂਕਿ ਤੁਹਾਡੇ ਜੋ ਹੈ ਕਿਸ ਖਾਨੇ ਦਾ ਮਾਲਕ ਹੈ? ਸੱਤਵੇਂ ਖਾਨੇ ਦਾ ਮਾਲਕ ਹੈ, ਤਾਂ ਉੱਥੇ ਪਹਿਲਾਂ ਤੋਂ ਹੀ ਰਾਹੂ ਚੱਲ ਰਿਹਾ ਤੇ ਰਾਹੂ ਪਹਿਲਾਂ ਤੋਂ ਹੀ ਸਿਹਤ ਥੋੜੀ ਖਰਾਬ ਕਰ ਰਿਹਾ, ਸਾਹ ਦੀ ਪ੍ਰੋਬਲਮ ਦੇ ਰਿਹਾ ਤੇ ਹੁਣ ਇਹ ਥੋੜੀ ਜੀ ਜੋ ਹੈ ਸ਼ੁੱਕਰ ਦੇ ਨਕਸ਼ਤਰ 'ਚ ਜਾ ਕੇ ਧਨ ਤਾਂ ਦੇਗਾ, ਕੰਮ ਕਰ ਦੇਗਾ, ਪੈਸਾ ਦੇਗਾ, ਲਗਜ਼ਰੀ ਲਾਈਫ ਦੇਗਾ, ਪਰ ਸਿਹਤ ਲਾਈਫ ਪਾਰਟਨਰ ਦੀ ਖਰਾਬ ਹੋ ਸਕਦੀ ਹੈ। ਤਾਂ ਉਸ ਦੇ ਲਈ ਤੁਸੀਂ ਬ੍ਰਹਿਸਪਤ ਨੂੰ ਸ਼ੁਭ ਕਰਨਾ ਹੈ। ਤਾਂ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਪਾ ਦੇਣਾ ਹੈ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਸੱਤਵੇਂ ਸਥਾਨ ਵਿੱਚ ਸ਼ੁੱਕਰ ਦੇ ਨਕਸ਼ਤਰ ਤੇ ਸ਼ੁੱਕਰ ਸੱਤ ਤੁਹਾਡੇ ਜੋ ਹੈ ਲਗਨ ਦਾ ਮਾਲਕ, ਤਾਂ ਇਸ ਟਾਈਮ ਤੇ ਰਿਸ਼ਤੇ ਲਈ ਬਹੁਤ ਅੱਛੇ ਸਟਾਰ ਹੋ ਗਏ ਤੁਹਾਡੇ ਤੇ ਨਾਲ ਸਤਵਾਂ ਖਾਨਾ ਕਿਉਂਕਿ ਸਾਹਮਣੇ ਤੋਂ ਐਨਰਜੀ ਦੇਣ ਵਾਲਾ ਹੈ ਤਾਂ ਬਲੇਸਿੰਗ ਲਈ ਬਹੁਤ ਅੱਛਾ ਹੋ ਗਿਆ।
ਹਰ ਰੋਜ਼ ਆਪਣੇ ਈਸ਼ਟ ਨੂੰ ਮੱਥਾ ਟੇਕੋ ਤੇ ਜੋ ਵੀ ਤੁਸੀਂ ਨਵੇਂ ਕੰਮ ਕਾਰ ਦੀ ਸ਼ੁਰੂਆਤ ਕਰਨੀ ਹੈ ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਬੈਸਟ ਹੈ। ਬਸ ਥੋੜਾ ਸਿਹਤ ਤੇ ਮੋਟਾਪੇ ਨੂੰ ਲੈ ਕੇ ਜੋ ਪਰੇਸ਼ਾਨੀਆਂ ਤੁਹਾਡੀਆਂ ਵਧੀਆਂ ਹੋਈਆਂ ਸੀ, ਉਹਨਾਂ ਨੂੰ ਸਹੀ ਕਰਨਾ ਜ਼ਰੂਰੀ ਹੈ। ਥੋੜੀ ਸੈਰ ਕਰੋ ਤਾਂ ਕਿ ਬੁੱਧ ਦਾ ਪ੍ਰਭਾਵ ਜ਼ਿਆਦਾ ਵਧੇ ਤੇ ਸਿਤਾਰੇ ਤੁਹਾਡੇ ਸ਼ੁਭ ਹੋ ਜਾਣ। ਇਸ ਦੇ ਲਈ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨਾ ਹੈ, ਕੰਨਾਂ ਪਿੱਛੇ ਇਤਰ ਲਾਉਂਦੇ ਰਹਿਣਾ। ਅਗਲੀ ਰਾਸ਼ੀ ਸਕਾਰਪੀਓ, ਵ੍ਰਿਸ਼ਚਿਕ ਰਾਸ਼ੀ ਵਾਲੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਸ਼ੁੱਕਰ ਦੇ ਨਕਸ਼ਤਰ ਵਿੱਚ ਜਾਣਾ ਤਕਰੀਬਨ ਤਕਰੀਬਨ ਠੀਕ ਠਾਕ ਹੀ ਰਹੇਗਾ। ਸਿਹਤ ਪ੍ਰਤੀ ਤੁਸੀਂ ਸਤਰਕ ਰਹੋਗੇ, ਬਿਜ਼ਨਸ ਕੰਮਕਾਰ ਵਿੱਚ ਇੰਟਰਸਟ ਵਧੇਗਾ ਤੇ ਗੱਡੀ, ਮਕਾਨ, ਘਰ ਦਾ ਸੁੱਖ ਮਿਲੇਗਾ। ਪੈਸੇ ਦੇ ਲਈ ਤੇ ਮਾਤਾ ਦੀ ਸਿਹਤ ਲਈ ਥੋੜੀ ਜੀ ਚਿੰਤਾ ਵਧੇਗੀ, ਪਰ ਖਰਚਿਆਂ ਤੇ ਕੰਟਰੋਲ ਕਰਨ ਨਾਲ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਜਾਏਗੀ। ਲੀਵਰ ਦੀ ਪ੍ਰੋਬਲਮ ਤੋਂ ਬਚਣ ਦੇ ਲਈ, ਹਾਜ਼ਮੇ ਦੀ ਪ੍ਰੋਬਲਮ ਤੋਂ ਬਚਣ ਦੇ ਲਈ, ਗੈਸ ਦੀ ਪ੍ਰੋਬਲਮ ਤੋਂ ਬਚਣ ਦੇ ਲਈ ਕੀ ਕਰਨਾ ਹੈ ਜੀ ਤੁਸੀਂ? ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਬਜ਼ੁਰਗਾਂ ਦੇ ਪੈਰੀਂ ਹੱਥ ਤੇ ਕੇਸਰ ਦਾ ਟਿੱਕਾ ਮੱਥੇ ਤੇ ਲਾਉਂਦੇ ਰਹੋ। ਸੈਜੀਟੇਰੀਅਸ, ਧਨੂ ਰਾਸ਼ੀ ਵਾਲੇ। ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲਣਗੇ ਤੇ ਬ੍ਰਹਿਸਪਤ ਜੋ ਤੁਹਾਡੇ ਲਗਨ ਦਾ ਮਾਲਕ ਹੈ, ਉਹ ਸ਼ੁੱਕਰ ਦੇ ਨਕਸ਼ਤਰ ਵਿੱਚ ਜਾਏਗਾ ਤੇ ਕੋਈ ਲੋਨ ਲੈ ਕੇ ਕੰਮਕਾਰ ਸ਼ੁਰੂ ਕਰਨ ਬਾਰੇ ਤੁਸੀਂ ਸੋਚ ਰਹੇ ਸੀ ਤਾਂ ਉਸ ਦੇ ਲਈ ਸਮਾਂ ਸ਼ੁਭ ਹੈ ਤੇ ਬੈਸਟ ਹੈ। ਥੋੜੇ ਜਿਹੇ ਕਲੋਜ਼ਲੀ ਰਿਸ਼ਤੇ ਤੁਹਾਡੇ ਖਰਾਬ ਹੋ ਸਕਦੇ ਆ, ਕਿਉਂਕਿ ਬੇਸ਼ੱਕ ਬ੍ਰਹਿਸਪਤ ਮਿੱਤਰ ਹੀ ਹੈ ਤੇ ਸ਼ੁੱਕਰ ਦੇ ਨਕਸ਼ਤਰ 'ਚ ਇਨਕਮ ਦੇਗਾ, ਪਰ ਕਿਉਂਕਿ ਛੇਵੇਂ ਤੋਂ ਛੇਵੇਂ ਖਾਨੇ ਦਾ ਮਾਲਕ ਹੈ, ਇਸ ਕਰਕੇ ਐਲੀਗੇਸ਼ਨ, ਤੋਹਮਤ ਤੇ ਸਰਕਲ ਦੇ ਧੋਖੇ ਤੋਂ ਇਸ ਟਾਈਮ ਤੇ ਤੁਸੀਂ ਬਚਣਾ ਹੈ। ਪਰ ਕਿਉਂਕਿ ਨੌਵੀਂ ਦ੍ਰਿਸ਼ਟੀ ਨਾਲ ਬ੍ਰਹਿਸਪਤ ਲਗਨ ਨੂੰ ਦੇਖੇਗਾ ਤਾਂ ਇੰਟਿਊਸ਼ਨ ਤੁਹਾਡੀ ਬੜੀ ਅੱਛੀ ਹੋ ਜਾਏਗੀ। ਪੀਲਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਉਦੋਂ ਤੱਕ ਰੱਖੋ ਜਦੋਂ ਤੱਕ ਬ੍ਰਹਿਸਪਤ ਸ਼ੁੱਕਰ ਦੇ ਨਕਸ਼ਤਰ 'ਚ ਚੱਲੇਗਾ। ਜਦੋਂ ਨਕਸ਼ਤਰ ਚੇਂਜ ਕਰੇਗਾ ਤਾਂ ਆਪਾਂ ਤੁਹਾਨੂੰ ਦੱਸਾਂਗੇ, ਵੀਡੀਓ ਵੀ ਪਾਵਾਂਗੇ, ਤੇ ਉਸ ਟਾਈਮ ਤੇ ਤੁਸੀਂ ਉਹ ਕੱਪੜਾ ਆਪਣੇ ਕੋਲ ਤੋਂ ਉਦੋਂ ਤੱਕ ਆਪ ਕੱਪੜਾ ਆਪਣੇ ਕੋਲ ਰੱਖੋ। ਕੈਪਰੀਕੌਨ, ਮਕਰ ਰਾਸ਼ੀ ਵਾਲੇ। ਮਕਰ ਰਾਸ਼ੀ ਵਾਲਿਆਂ ਦੇ ਲਈ ਚੌਥੇ ਬੈਠਾ ਬ੍ਰਹਿਸਪਤ ਸ਼ੁਭ ਕੰਮ ਕਰ ਰਿਹਾ ਹੈ, ਚੰਗਾ ਹੋ ਰਿਹਾ ਹੈ, ਨੇਮ ਫੇਮ ਵਧ ਰਿਹਾ ਹੈ, ਅੱਛੇ ਰਿਲੇਸ਼ਨ ਵਧ ਰਿਹਾ। ਤੇ ਹੁਣ ਬ੍ਰਹਿਸਪਤ ਸ਼ੁੱਕਰ ਦੇ ਨਕਸ਼ਤਰ 'ਚ ਜਾ ਕੇ, ਜੋ ਕਿ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ, ਤੇ ਕੋਈ ਨਾ ਕੋਈ ਸਰਕਾਰੀ ਤੌਰ ਤੇ ਕੋਈ ਉਲਝੇਵਾਂ ਖੜਾ ਨਾ ਹੋਵੇ ਤਾਂ ਉਸ ਦੇ ਲਈ ਤੁਸੀਂ ਸ਼ੁੱਕਰ ਦੇ ਫਲ ਨੂੰ ਸ਼ੁਭ ਹੀ ਰੱਖਣਾ ਹੈ। ਸਰਕਾਰੀ ਬੰਦਿਆਂ ਨਾਲ ਸੰਬੰਧ ਤੁਹਾਡੇ ਵਧਣਗੇ, ਪਰ ਆਪਣੇ ਭੇਤ ਬਿਲਕੁਲ ਕਿਸੇ ਨੂੰ ਨਹੀਂ ਦੇਣੇ। ਰਾਜਨੀਤੀ ਵਿੱਚ ਨੇਮ ਫੇਮ ਲਈ ਸਿਤਾਰੇ ਸ਼ੁਭ ਨੇ, ਪਰ ਫਿਰ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਨਾਰੀਅਲ ਧਾਰਮਿਕ ਸਥਾਨ ਤੇ ਚੜਾਉਂਦੇ ਰਹਿਣਾ ਹੈ ਤੇ ਨਾਲ ਬ੍ਰਹਿਸਪਤ ਦਾ ਫਲ ਸ਼ੁਭ ਰਵੇ ਤਾਂ ਆਪਣੇ ਘਰ ਦੇ ਬਜ਼ੁਰਗ, ਦਾਦਾ ਦਾਦੀ, ਚਾਹੇ ਮਾਤਾ ਪਿਤਾ ਦੇ ਪੈਰੀਂ ਹੱਥ ਲਗਾਉਣ ਤੇ ਬ੍ਰਹਿਸਪਤ ਦਾ ਫਲ ਸ਼ੁਭ ਜਾਵੇਗਾ। ਪਤਨੀ ਦੀ ਸਲਾਹ ਨਾਲ ਚੱਲਣ ਤੇ ਮੰਨੋ ਸ਼ੁੱਕਰ ਜ਼ਿਆਦਾ ਸ਼ੁਭ ਫਲ ਦਿੰਦਾ ਹੈ, ਯਾਨੀ ਪਤੀ ਪਤਨੀ ਇੱਕ ਦੂਜੇ ਦੀ ਸਲਾਹ ਨਾਲ ਚੱਲਣਗੇ। ਅਕਿਊਰਸ, ਕੁੰਭ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਤੀਸਰੇ ਸਥਾਨ ਵਿੱਚ ਹੈ, ਸ਼ੁੱਕਰ ਨੌਵੇਂ ਖਾਨੇ ਦਾ ਮਾਲਕ ਹੈ ਤੇ ਮੰਨ ਲਓ ਤੁਸੀਂ ਕਿ ਇਹ ਤੁਹਾਡੇ ਧਨ ਸਥਾਨ ਦਾ ਮਾਲਕ ਤੁਹਾਡੀ ਕਿਸਮਤ ਸਥਾਨ ਦੇ ਮਾਲਕ ਨਾਲ ਜੁੜ ਗਿਆ, ਹਨਾ, ਤਾਂ ਉਹਦੇ ਲਈ ਕੀ ਕਰਨਾ ਤੁਸੀਂ?
ਬ੍ਰਹਿਸਪਤ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰੋਗੇ ਤਾਂ ਕੰਮਾਂ ਕਾਰਾਂ ਦੀ ਜੋ ਦੇਰੀ ਹੋ ਰਹੀ ਹੈ, ਥੋੜਾ ਰਿਜ਼ਲਟ ਅੱਛਾ ਨਹੀਂ ਮਿਲ ਰਿਹਾ, ਥੋੜੇ ਜਿਹੇ ਨੁਕਸਾਨ ਵੀ ਤੁਹਾਡੇ ਹੋ ਰਹੇ ਆ, ਉਹ ਹੁਣ ਹੋਣੇ ਬਿਲਕੁਲ ਸਹੀ ਹੋ ਜਾਣਗੇ, ਮਤਲਬ ਹੋਣੇ ਬੰਦ ਹੋ ਜਾਣਗੇ, ਹੈਨਾ? ਮਤਲਬ ਜੋ ਖਰਾਬ ਟਾਈਮ ਚੱਲਿਆ ਸੀ। ਵੈਸੇ ਤਾਂ ਸੰਗਰਾਂਦ ਦੋ ਮਹੀਨੇ ਤੋਂ, ਇੱਕ ਮਹੀਨੇ ਤੋਂ ਤੁਹਾਡੀ ਥੋੜੀ ਖੱਜਲ ਖੁਆਰੀ ਵਧੀ ਹੈ ਤੇ ਹਜੇ ਦੋ ਮਹੀਨੇ ਹੋਰ ਰਹਿਣੀ ਹੈ ਕੁੰਭ ਰਾਸ਼ੀ ਵਾਲਿਆਂ ਦੇ ਲਈ, ਪਰ ਅੱਗੇ ਜਾ ਕੇ ਸਮਾਂ ਬਿਹਤਰੀ ਵਾਲਾ ਰਹੇਗਾ। ਤੇ ਬ੍ਰਹਿਸਪਤ ਤੀਜੇ ਜੋ ਹੈ, ਇਹ ਸ਼ਨੀ ਦੇ ਫਲ, ਸ਼ਨੀ ਦੀ ਤੀਜੀ ਦ੍ਰਿਸ਼ਟੀ ਬ੍ਰਹਿਸਪਤ ਤੇ ਪੈ ਰਹੀ ਹੈ ਨਾ, ਤਾਂ ਇਸ ਕਰਕੇ ਹਰ ਡਿਸੀਜਨ ਸੋਚ ਸਮਝ ਕੇ ਕਰਨਾ। ਕਦੇ-ਕਦੇ ਧਾਰਮਿਕ ਸਥਾਨ ਤੇ ਅਚਾਰ ਜਾਂ ਕੰਜਕਾਂ ਨੂੰ ਖੱਟੀਆਂ ਵਸਤੂਆਂ ਦਿੰਦੇ ਰਹਿਣਾ। ਅੱਠਵੇਂ ਬੈਠੇ ਕੇਤੂ ਦੇ ਫਲ ਨੂੰ ਸ਼ੁਭ ਕਰੇਗਾ ਤੇ ਬ੍ਰਹਿਸਪਤ ਦਾ ਸ਼ੁੱਕਰ ਦੇ ਨਕਸ਼ਤਰ ਵਿੱਚ ਬੈਠਣ ਦੇ ਫਲ ਨੂੰ ਸ਼ੁਭ ਕਰਨ ਲਈ ਗਾਂ ਨੂੰ ਕਦੇ-ਕਦੇ ਸੱਤ ਰੋਟੀਆਂ ਦੇਸੀ ਘਿਓ ਲਾ ਕੇ ਖਿਲਾਣੀਆਂ ਸ਼ੁਰੂ ਕਰੋ। ਇਸ ਦਾ ਫਲ ਦੀ ਐਨਰਜੀ ਤੁਹਾਨੂੰ ਆਪਣੇ ਆਪ ਮਹਿਸੂਸ ਹੋਵੇਗੀ। ਪਾਈਸੇਸ ਮੀਨ ਰਾਸ਼ੀ ਵਾਲੇ ਜੀ, ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਗਿਆ ਸ਼ੁੱਕਰ ਦੇ ਨਕਸ਼ਤਰ 'ਚ। ਸਿਹਤ ਸੰਭਾਲਣੀ ਜ਼ਰੂਰੀ ਹੋ ਗਈ, ਸਿਹਤ ਦੀ ਪ੍ਰੋਬਲਮ ਰਹੇਗੀ, ਸਾਹ ਚੜ੍ਹਨਾ ਸ਼ੁਰੂ ਹੋ ਜਾਏਗਾ, ਡਾਵਾਂਡੋਲ ਸਥਿਤੀਆਂ ਬੇਸ਼ੱਕ ਕੰਟਰੋਲ ਵਿੱਚ ਆ ਜਾਣਗੀਆਂ, ਪਰ ਕਿਉਂਕਿ ਅੱਠਵੇਂ ਖਾਨੇ ਦਾ ਮਾਲਕ ਹੈ ਤੇ ਅੱਠਵੇਂ ਤੋਂ ਅੱਠਵੇਂ ਖਾਨੇ ਦਾ ਮਾਲਕ ਹੈ, ਤੇ ਘਰ ਪਰਿਵਾਰ ਵਿੱਚ ਬਜ਼ੁਰਗਾਂ ਦੀ ਕਿਸੇ ਨਾ ਕਿਸੇ ਦੀ ਸਿਹਤ ਖਰਾਬ ਹੋਣ ਤੇ ਹਸਪੀਟਲ ਦੇ ਚੱਕਰ ਲੱਗਣੇ ਸ਼ੁਰੂ ਹੋ ਸਕਦੇ ਨੇ। ਤਾਂ ਧਿਆਨ ਰੱਖਣ ਦੇ ਲਈ ਤੁਸੀਂ ਕੀ ਕਰਨਾ ਹੈ? ਕੇਸਰ ਦੀ ਡੱਬੀ ਜੇਬ ਵਿੱਚ ਰੱਖੋ ਤੇ ਕੇਸਰ ਤੇ ਜਾਂ ਹਲਦੀ ਧਾਰਮਿਕ ਸਥਾਨ ਤੇ ਦਿੰਦੇ ਰਹੋ ਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰਦੇ ਰਹੋ। ਬ੍ਰਹਿਸਪਤ ਸ਼ੁਭ ਰਹੇਗਾ, ਬ੍ਰਹਿਸਪਤ ਪਾਵਰ 'ਚ ਰਹੇਗਾ ਤਾਂ ਸ਼ੁੱਕਰ ਦਾ ਨਕਸ਼ਤਰ ਨੁਕਸਾਨ ਨਹੀਂ ਕਰੇਗਾ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਨੇ। ਗ੍ਰਹਿ ਗੋਚਰ ਨਕਸ਼ਤਰ ਤੇ ਆਪਾਂ ਚਰਚਾ ਕੀਤੀ। ਹੁਣ ਸੁਣੋ ਕਰਜ਼ੇ ਲਈ, ਕਰਜ਼ੇ ਲਈ ਕਿਹੜੀ ਦਿਸ਼ਾ ਕਰਜ਼ਾ ਦਿੰਦੀ। ਵੈਸੇ ਤਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਦੱਸਾਂ ਕਿ ਤੁਹਾਡੇ ਗ੍ਰਹਿਾਂ ਦੀਆਂ ਪਾਵਰ ਜੋ ਨੇ, ਜਦੋਂ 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 ਇੱਕ ਇੱਕ ਗੱਲ ਹੁਣ ਧਿਆਨ ਨਾਲ ਸੁਣਨਾ, ਧਨ ਸਥਾਨ ਦਾ ਮਾਲਕ ਜੋ ਹੈ ਦੂਸਰੇ ਖਾਨੇ ਦਾ ਮਾਲਕ ਛੇਵੇਂ ਖਾਨੇ ਵਿੱਚ ਬੈਠਾ ਹੋਵੇ ਜਾਂ ਛੇਵੇਂ ਖਾਨੇ ਦਾ ਮਾਲਕ ਦੂਸਰੇ ਖਾਨੇ ਵਿੱਚ ਬੈਠਾ ਹੋਵੇ ਤਾਂ ਵਾਰ-ਵਾਰ ਕਰਜ਼ਾ ਲੈਣਾ ਪੈਂਦਾ ਹੈ। ਹੁਣ ਇਹਦੇ 'ਚ ਤੁਹਾਡਾ ਤੇ ਕਸੂਰ ਨਹੀਂ ਹੈ। ਜਿਨ੍ਹਾਂ ਦਾ ਇਸ ਤਰ੍ਹਾਂ ਹੋਵੇ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਲੋਨ ਤੇ ਕਿਸ਼ਤਾਂ ਤੇ ਚੀਜ਼ ਲੈ ਕੇ ਸ਼ੁਰੂ ਕਰ ਦਿਓ, ਕਰਜ਼ਾ ਲੈਣਾ ਹੀ ਨਹੀਂ ਪਏਗਾ। ਪਹਿਲਾਂ ਹੀ ਅਸੀਂ ਕਰਜ਼ਈ ਹੋ ਗਏ। ਕਿਸ਼ਤਾਂ ਤੇ ਚੀਜ਼ਾਂ ਲਓ, ਬੜੀ ਜਲਦੀ ਕਿਸ਼ਤਾਂ ਦਿੱਤੀਆਂ ਜਾਂਦੀਆਂ ਰਹਿਣਗੀਆਂ। ਦੂਜੀ ਗੱਲ ਲੌਜੀਕਲੀ, ਅਗਰ ਕਰਜ਼ਾ ਜ਼ਿਆਦਾ ਵੱਧ ਗਿਆ ਹੋਵੇ, ਕਿਸੇ ਤੋਂ ਲੈਂਦੇ ਆ ਤੇ ਕਰਜ਼ਾ ਲਹਿੰਦਾ ਹੀ ਨਹੀਂ ਹੈ, ਇੱਕ ਲੈਣ ਦੀ ਕੋਸ਼ਿਸ਼ ਕਰਦੇ ਆ ਦੂਜਾ ਚੜ੍ਹ ਜਾਂਦਾ ਹੈ, ਤਾਂ ਆਪਣੇ ਘਰ ਦੀ ਨਾਰਥ ਈਸਟ ਯਾਨੀ ਉੱਤਰ ਪੂਰਬ ਦਿਸ਼ਾ ਚੈੱਕ ਕਰੋ, ਕਿਤੇ ਉਹ ਉੱਚੀ ਤਾਂ ਨਹੀਂ ਹੈ ਘਰ ਨਾਲ, ਉਸ ਜਗ੍ਹਾ ਤੇ ਟਾਇਲਟ ਤਾਂ ਨਹੀਂ ਹੈ, ਉਸ ਜਗ੍ਹਾ ਤੇ ਸ਼ਨੀ ਦੀਆਂ ਚੀਜ਼ਾਂ ਤਾਂ ਨਹੀਂ ਪਈਆਂ, ਹੈਵੀ ਚੀਜ਼ਾਂ ਤੇ ਨਹੀਂ ਰੱਖੀਆਂ ਹੋਈਆਂ। ਉਹਨੂੰ ਸਾਫ਼ ਕਰਕੇ ਉੱਥੇ ਬਰਸਾਤ ਦਾ ਪਾਣੀ ਰੱਖੋ, ਬਰਫ਼ ਦਾ ਪਾਣੀ ਰੱਖੋ, ਪਹਾੜਾਂ ਦਾ ਪਾਣੀ ਰੱਖੋ, ਗੰਗਾ ਜਲ ਰੱਖੋ।
ਠੀਕ, ਉੱਥੇ ਹਲਕੀ ਜਿਹੀ ਲਾਈਟ ਤੇ ਲਾਈਟ ਕਲਰ ਕਰਕੇ ਰੱਖੋ, ਲਾਈਟ ਲਗਾ ਕੇ ਰੱਖੋ ਹਲਕੀ ਜਿਹੀ। ਪੈਸਾ, ਕਿਉਂਕਿ ਸਿਰਫ ਤੇ ਸਿਰਫ ਪੈਸਾ ਸਾਊਥ ਈਸਟ ਯਾਨੀ ਕਿ ਪੂਰਬ ਪੱਛਮ ਦਿਸ਼ਾ, ਸਾਊਥ ਈਸਟ ਦਿਸ਼ਾ, ਪੂਰਬ ਪੱਛਮ ਕੋਨਾ ਜਿਹੜਾ ਤੁਹਾਡੇ ਘਰ ਦਾ, ਐਗਜ਼ੈਕਟ ਘਰ ਦੇ ਸੈਂਟਰ 'ਚ ਆ ਕੇ ਉਹ ਦਿਸ਼ਾ ਕੱਢ ਲਓ ਤੇ ਉਸ ਦਿਸ਼ਾ 'ਚ ਲਕਸ਼ਮੀ ਦੀ ਇੱਕ ਫੋਟੋ ਲਗਾ ਦਿਓ ਲਾਲ ਫਰੇਮ ਦੇ ਵਿੱਚ, ਲਾਲ ਫੁੱਲ ਤੇ ਬੈਠੀ ਹੋਈ ਲਕਸ਼ਮੀ ਮਾਤਾ। ਪੈਸੇ ਜੋ ਨੇ ਘੜਿਆਂ ਦੇ ਭਰੇ ਹੋਣ ਜਾਂ ਪੈਸੇ ਦੀ ਫੋਟੋ, ਪੈਸਿਆਂ ਦੀ ਫੋਟੋ ਵੀ ਲਗਾ ਸਕਦੇ ਹੋ ਤੁਸੀਂ, ਰੈੱਡ ਕਲਰ ਦੇ ਫੁੱਲਾਂ ਦੀ ਫੋਟੋ ਵੀ ਲਗਾ ਸਕਦੇ ਹੋ। ਰੈੱਡ ਕਲਰ ਮੰਗਲ ਦਾ ਹੈ, ਮੰਗਲ ਦੀ ਸਾਊਥ ਦਿਸ਼ਾ ਹੈ ਤੇ ਈਸਟ ਪੂਰਬ ਹੈ, ਪੂਰਬ ਦੀ ਦਿਸ਼ਾ ਸੂਰਜ ਦੀ ਹੈ, ਤੁਸੀਂ ਜਾਣਦੇ ਹੋ, ਤੇ ਸੂਰਜ ਤੇ ਮੰਗਲ ਮਿੱਤਰ ਹੀ ਨੇ ਤੇ ਪੈਸਾ ਜੋ ਹੈ ਲਕਸ਼ਮੀ ਦਾ ਕਾਰਕ ਹੈ ਤੇ ਸਾਊਥ ਈਸਟ ਦਿਸ਼ਾ ਹੀ ਦਿੰਦੀ ਹੈ। ਉਸ ਦਿਸ਼ਾ ਤੇ ਤੁਸੀਂ ਕੁਛ ਨਾ ਕੁਛ ਵਧੀਆ ਸਾਫ਼ ਸੁਥਰਾ ਰੱਖ ਕੇ ਉੱਥੇ ਫੋਟੋ ਲਗਾ ਸਕਦੇ ਹੋ ਫੁੱਲਾਂ ਦੀ, ਰੈੱਡ ਕਲਰ ਦੇ ਫੁੱਲਾਂ ਦੀ, ਜੋ ਐਨਰਜੀ ਦੇਵੇ, ਜਾਂ ਲਕਸ਼ਮੀ ਜੀ ਦੀ ਫੋਟੋ ਲਗਾ ਸਕਦੇ ਹੋ ਤੁਸੀਂ ਤੇ ਪੈਸਿਆਂ ਦੀ ਫੋਟੋ ਲਗਾ ਸਕਦੇ ਹੋ। ਜਾਂ ਉੱਤਰ ਪੂਰਬ ਕੋਨੇ ਦੇ ਵਿੱਚ ਕਿਸੇ ਕੋਈ ਪੈਸੇ ਗਿਣ ਰਿਹਾ, ਜਿੱਦਾਂ ਜਿੱਦਾਂ ਅੱਜ ਕੱਲ੍ਹ ਪਿਕਚਰ ਆਉਂਦੀ, ਕੋਈ ਪੈਸਾ ਦਿਖਾ ਰਿਹਾ ਜਾਂ ਗਿਣ ਰਿਹਾ, ਜਾਂ ਬੈਂਕ ਦੀ ਕੋਈ ਇੱਦਾਂ ਲੋਨ ਦੀ ਕੋਈ ਪਿਕਚਰ ਹੈ, ਲੋਨ ਦੀ ਨਹੀਂ, ਮਤਲਬ ਲੋਨ ਲੈਣ ਵਾਲੀ ਨਹੀਂ, ਕੋਈ ਪੈਸੇ ਹੱਥ 'ਚ ਫੜੇ ਹੋਏ ਆ ਕੋਈ, ਅੱਜ ਕੱਲ੍ਹ ਗੂਗਲ ਤੇ ਇਦਾਂ ਦੀਆਂ ਪਿਕਚਰ ਹੁੰਦੀਆਂ, ਉਹ ਲਗਾ ਲਓ, ਤਾਂ ਜੋ ਪੈਸੇ ਨੂੰ ਲੈ ਕੇ ਜਾਂ ਕਰਜ਼ੇ ਨੂੰ ਲੈ ਕੇ ਪਰੇਸ਼ਾਨੀ ਹੈ ਉਹ ਘਟ ਜਾਏਗੀ। ਤੇ ਅੱਜ ਦਾ ਜਿਹਦੀ ਆਪਾਂ ਜਨਮ ਪੱਤਰੀ ਤੇ ਡਿਸਕਸ਼ਨ ਕਰਨੀ ਹੈ ਨਾ, ਉਹਨਾਂ ਦਾ ਜੋ ਹੈ ਉਹ ਕਰਜ਼ੇ ਨੂੰ ਲੈ ਕੇ ਕੁਐਸਚਨ ਸੀਗਾ, ਇਸੇ ਕਰਕੇ ਮੈਂ ਦੱਸਿਆ ਕਿ ਤੁਹਾਨੂੰ ਇਸ ਬਾਰੇ ਹੀ ਦੱਸ ਦਿੰਦੇ ਆ। ਨਾਮ ਹੈ ਜੀ ਨਰਿੰਦਰ, ਦੋ ਮਾਰਚ ਉੱਨੀ ਸੌ ਛਿਆਸੀ ਰਾਤ ਨੂੰ ਨੌ ਵੱਜ ਕੇ ਚਾਲੀ ਮਿੰਟ ਦੇ ਜਨਮ ਹੋਇਆ। ਇਹਨਾਂ ਦੀ ਕਰਜ਼ੇ ਦੀ ਬਹੁਤ ਪਰੇਸ਼ਾਨੀ ਹੈ, ਕਰਜ਼ਾ ਵੱਧ ਰਿਹਾ, ਘਰ ਦੇ ਜੋ ਹੈ ਉਹ ਮਤਲਬ ਕਿ ਬੈਂਕ ਨੇ ਦਾ ਲੋਨ ਲਿਆ ਤੇ ਉਤਰਨ ਦਾ ਨਾਮ ਨਹੀਂ ਲੈਂਦਾ। ਤੇ ਹੁਣ ਆਪਾਂ ਤੁਹਾਨੂੰ ਇਹਦਾ ਲੌਜਿਕ ਦੱਸਦੇ ਹਾਂ, ਸੁਣੋ। ਇਹਦੇ ਜੋ ਸਟਾਰ ਨੇ ਤੁਲਾ ਲਗਨ ਹੈ, ਹੁਣ ਧਿਆਨ ਨਾਲ ਸੁਣਨਾ। ਤੁਲਾ ਲਗਨ ਦਾ ਮਾਲਕ ਹੈ ਸ਼ੁੱਕਰ, ਉੱਥੇ ਬੈਠਾ ਹੈ ਕੇਤੂ ਤੇ ਸ਼ੁੱਕਰ ਬੈਠਾ ਹੈ ਆਪਣੇ ਦੋ ਐਂਟੀ ਗ੍ਰਹਿਾਂ ਨਾਲ। ਕੌਣ? ਬ੍ਰਹਿਸਪਤ ਤੇ ਸੂਰਜ। ਸੂਰਜ, ਸ਼ੁੱਕਰ ਤੇ ਬ੍ਰਹਿਸਪਤ ਦੀ ਜੋ ਯੁਤੀ ਹੈ ਪੰਜਵੇਂ ਸਥਾਨ ਵਿੱਚ ਹੈ, ਪਰ ਸ਼ੁੱਕਰ ਕਿਉਂਕਿ ਬ੍ਰਹਿਸਪਤ ਛੇਵੇਂ ਖਾਨੇ ਦੇ ਮਾਲਕ ਨਾਲ ਬੈਠਾ। ਆਪਾਂ ਤੁਹਾਨੂੰ ਦੱਸਿਆ ਨਾ, ਧਨ ਸਥਾਨ ਦਾ ਮਾਲਕ ਹੈ ਮੰਗਲ। ਮੰਗਲ ਇੱਕ ਐਂਟੀ ਗ੍ਰਹਿ ਸ਼ਨੀ ਨਾਲ ਬੈਠਾ ਹੈ ਤੇ ਚੰਦਰ ਨਾਲ, ਯਾਨੀ ਕਿ ਮੰਗਲ ਦੀ ਪਾਵਰ ਕਿੱਥੇ ਖਤਮ ਕਰਤੀ ਸ਼ਨੀ ਨੇ ਚੰਦਰ ਦੇ ਨਾਲ ਸਾੜ ਸਤੀ ਬਣਾ ਕੇ। ਹੁਣ ਪੈਸੇ ਨੂੰ ਤੇ ਲੱਗ ਗਿਆ ਗ੍ਰਹਿਣ ਸ਼ਨੀ ਚੰਦਰ ਦਾ, ਯਾਨੀ ਮੰਗਲ ਸ਼ਨੀ ਤੇ ਚੰਦਰ ਦੀ ਜੁਤੀ ਬਣੀ ਧਨ ਸਥਾਨ 'ਚ, ਤਾਂ ਮੰਗਲ ਨੇ ਪੈਸਾ ਦਿੱਤਾ, ਸ਼ਨੀ ਚੰਦਰ ਨੇ ਪੈਸੇ ਦਾ ਸੁੱਖ ਹੀ ਨਹੀਂ ਲੈਣ ਦਿੱਤਾ। ਤੇ ਦੂਜਾ ਜੋ ਲਗਨ ਦਾ ਮਾਲਕ ਹੈ ਉਹ ਛੇਵੇਂ ਖਾਨੇ ਦੇ ਮਾਲਕ ਯਾਨੀ ਰੋਗ, ਬਿਮਾਰੀ ਤੇ ਕਰਜ਼ੇ ਦੇ ਮਾਲਕ ਨਾਲ ਬੈਠ ਗਿਆ।
ਸਮਝੋ। ਤੇ ਛੇਵੇਂ ਸਥਾਨ ਵਿੱਚ ਜਾ ਕੇ ਬੁੱਧ ਬੈਠ ਗਿਆ, ਉਹ ਵੀ ਨੀਚ ਦਾ। ਤੇ ਹੁਣ ਹੋਇਆ ਕੀ? ਦਿਮਾਗ 'ਚ ਇਹੀ ਕਿ ਆਹ ਚੀਜ਼ ਇੱਥੋਂ ਲੈ ਕੇ ਇਦਾਂ ਸਾਰ ਲੈਂਦੇ ਆ, ਉੱਥੋਂ ਕਰਕੇ ਇਦਾਂ ਸਾਰ ਲੈਂਦੇ ਆ, ਉੱਥੋਂ ਲੈ ਕੇ ਇਦਾਂ ਸਾਰ ਲੈਂਦੇ ਆ। ਦਿਮਾਗ ਕਰਜ਼ੇ ਨੂੰ ਪੈਸਾ ਲੈ ਕੇ ਲੈਣ ਦੇਣ ਕਰਕੇ ਹੀ ਇਸਨੇ ਭੰਨਾ ਕੜਤਾਂ ਕਰਕੇ ਆਪਣੀ ਜ਼ਿੰਦਗੀ ਕੱਢਣ ਦੀ ਕੋਸ਼ਿਸ਼ ਕੀਤੀ। ਪਰ ਮੰਗਲ ਨੇ ਪੈਸਾ ਜ਼ਰੂਰ ਦਿੱਤਾ, ਪਰ ਸ਼ਨੀ ਚੰਦਰ ਨੇ ਉਹ ਪੈਸਾ ਕਿਸੇ ਨਾ ਕਿਸੇ ਦੇ ਉੱਪਰ ਹੀ ਲਗਾਈ ਗਏ ਤੇ ਉਸ ਕਰਕੇ ਕਿਸ਼ਤਾਂ ਨਹੀਂ ਮੁੜੀਆਂ। ਤਾਂ ਹੁਣ ਇਹਨਾਂ ਨੂੰ ਕੀ ਕਰਨਾ ਚਾਹੀਦਾ ਲੌਜੀਕਲੀ? ਪਹਿਲੀ ਗੱਲ ਤਾਂ ਮੰਗਲ ਮਾਲਕ ਹੈ ਧਨ ਦਾ ਤੇ ਮੰਗਲ ਦੀ ਪਾਵਰ ਨੂੰ ਵਧਾਉਣਾ ਚਾਹੀਦਾ ਹੈ। ਤਾਂ ਕੀ ਕਰਨਾ ਉਹ ਵਧਾਉਣ ਦੇ ਲਈ? ਸ਼ਨੀ ਚੰਦਰ ਦੇ ਲਈ, ਕਿਉਂਕਿ ਚੰਦਰ ਦੂਸਰੇ ਧਨ ਦਿੰਦਾ ਹੈ ਪਰ ਸ਼ਨੀ ਨੇ ਗ੍ਰਹਿਣ ਲਗਾਇਆ, ਤਾਂ ਦੁੱਧ ਮੱਥੇ ਤੇ ਲਾਓ ਤਾਂ ਕਿ ਚੰਦਰ ਦੀ ਪਾਵਰ ਵਧੇ, ਜੀਭ ਤੇ ਸ਼ਹਿਦ ਲਾਓ ਤਾਂ ਕਿ ਮੰਗਲ ਦੀ ਪਾਵਰ ਵਧੇ, ਹਿੰਮਤ ਵਧੇ। ਬ੍ਰਹਿਸਪਤ ਜੋ ਛੇਵੇਂ ਖਾਨੇ ਦੇ ਵਿੱਚ ਬੁੱਧ ਬੈਠਾ ਏ, ਉਸ ਜਗ੍ਹਾ ਤੇ ਨੀਚ ਦਾ ਬੁੱਧ ਹੈ, ਉਹਨੇ ਪਰੇਸ਼ਾਨੀਆਂ ਦਿੱਤੀਆਂ ਨੇ, ਤਾਂ ਉਸ ਦੇ ਲਈ ਤੁਸੀਂ ਕੀ ਕਰੋ? ਵੀਹ ਗ੍ਰਾਮ ਨਾਗ ਕੇਸਰ ਲੈ ਕੇ ਜਲ ਪ੍ਰਵਾਹ ਕਰੋ। ਕਰਜ਼ੇ ਦੇ ਲਈ ਖਾਲੀ ਘੜਾ ਜਲ ਪ੍ਰਵਾਹ ਕਰੋ, ਬਾਬਾ ਘੜੇ ਭਰ ਜਾਣ। ਤੇ ਸਭ ਤੋਂ ਜ਼ਰੂਰੀ ਹੈ ਇੱਕ ਹੋਰ ਉਪਾਅ ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਅਗਰ ਉਹ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਕਾਫੀ ਹੱਦ ਤੱਕ ਕਰਜ਼ੇ ਤੋਂ ਨਿਜਾਤ ਮਿਲਣੀ ਸ਼ੁਰੂ ਹੋ ਜਾਏਗੀ। ਹੁਣ ਇਹ ਹੈ ਬ੍ਰਹਿਸਪਤ ਛੇਵੇਂ ਸ਼ੁੱਕਰ ਦੇ ਨਾਲ ਬੈਠਣ ਕਰਕੇ, ਸੂਰਜ ਪੰਜਵੇਂ ਕਰਕੇ, ਸਰੋਂ ਦਾ ਤੇਲ ਦੀਆਂ ਬੂੰਦਾਂ ਅੜਤਾਲੀ ਦਿਨ ਲਗਾਤਾਰ। ਸਰੋਂ ਦਾ ਤੇਲ ਸ਼ਨੀ ਦਾ ਹੈ, ਜ਼ਮੀਨ ਸ਼ੁੱਕਰ ਦੀ ਹੈ, ਸ਼ਨੀ ਸ਼ੁੱਕਰ ਦੀ ਪਾਵਰ, ਸ਼ਨੀ ਜੋ ਕਰਜ਼ਾ ਦਿੰਦਾ, ਸ਼ਨੀ ਚੰਦਰ ਦੀ ਜੁਤੀ ਹੈ, ਇਸ ਦਾ ਤੁਹਾਨੂੰ ਫਲ ਮਿਲੇਗਾ। ਅੜਤਾਲੀ ਦਿਨ ਲਗਾਤਾਰ ਕੀ ਕਰਨਾ ਹੈ ਤੁਸੀਂ? ਹਰ ਰੋਜ਼ ਇੱਕ ਬੂੰਦ ਸਰੋਂ ਦੇ ਤੇਲ ਦੀ, ਇੰਨਾ ਕੁ ਸਰੋਂ ਦਾ ਤੇਲ ਕੱਚੀ ਜ਼ਮੀਨ ਤੇ ਸੁੱਟਣਾ ਸ਼ੁਰੂ ਕਰ ਦੇਣਾ, ਸੱਚ ਜਾਣੋ ਰਿਲੈਕਸ ਮਿਲਣੀ ਸ਼ੁਰੂ ਹੋ ਜਾਏਗੀ। ਪਾਣੀ ਵੇਸਟ ਘੱਟ ਕਰੋ ਤੁਸੀਂ, ਇੱਕ ਤਾਂ ਪਾਣੀ ਵੇਸਟ ਬਹੁਤ ਕਰਦੇ ਹੋ, ਠੀਕ, ਤੇ ਦੂਜਾ ਕੱਚੀ ਲੱਸੀ ਦੇ ਛਿੱਟੇ ਘਰ 'ਚ ਦੋ, ਹਲਕਾ ਮਿਊਜ਼ਿਕ ਲਗਾ ਕੇ ਰੱਖੋ ਤੇ ਆਪਣੇ ਘਰ ਦੀ ਨਾਰਥ ਈਸਟ ਦਿਸ਼ਾ ਚੈੱਕ ਜ਼ਰੂਰ ਕਰੋ, ਨਾਰਥ ਵੈਸਟ ਦਿਸ਼ਾ ਚੈੱਕ ਜ਼ਰੂਰ ਕਰੋ, ਸਹੀ ਹੋ ਜੂ। ਸਮਾਂ ਇਜਾਜ਼ਤ ਦਾ, ਸਤਿ ਸ਼੍ਰੀ ਅਕਾਲ।